ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਅੱਜ ਦੀ ਇਹ ਵੀਡੀਓ ਬਹੁਤ ਜ਼ਿਆਦਾ ਇੰਪੋਰਟੈਂਟ ਆ ਉਹਨਾਂ ਬੱਚਿਆਂ ਲਈ ਜਿਨ੍ਹਾਂ ਦਾ ਪੰਜਾਬ ਪੁਲਿਸ ਫਿਜ਼ੀਕਲ ਦਾ ਟ੍ਰਾਇਲ ਆ 2024 ਦਾ। ਤੇ ਤੁਹਾਨੂੰ ਸਾਰਿਆਂ ਨੂੰ ਜੇ ਪਤਾ ਹੋਵੇ ਕਿ ਪੰਜਾਬ ਪੁਲਿਸ ਦੇ ਟ੍ਰਾਇਲ ਨੇ ਜਿਹੜੇ ਸਟਾਰਟ ਨੇ, ਠੀਕ ਹੈ, ਤੇ ਹੁਣ ਇਸੇ ਮੰਥ ਤੋਂ ਸਟਾਰਟ ਨੇ ਨਵੰਬਰ ਦੇ ਵਿੱਚੋਂ, ਤੇ ਤੁਹਾਡੇ ਦਸੰਬਰ ਦੇ ਵਿੱਚ ਫਸਟ ਦੇ ਵਿੱਚ ਖਤਮ ਹੋ ਜਾਣੇ ਨੇ। ਹਾਂਜੀ, ਇਹ ਗੱਲ ਸੱਚ ਆ, ਤੁਸੀਂ ਆਪਣਾ ਟ੍ਰਾਇਲ ਆ ਜਿਹੜਾ ਉਹ ਪੋਸਟਪੋਨ ਉਹ ਕਰਾ ਸਕਦੇ ਹੋ, ਠੀਕ ਹੈ। ਤੇ ਕਿਵੇਂ ਹੁੰਦਾ ਟ੍ਰਾਇਲ ਪੋਸਟਪੋਨ, ਕਿਵੇਂ ਉਹ ਸਾਰਾ ਕੁਝ, ਉਹ ਪ੍ਰੋਸੈਸ ਉਹ ਅਲੱਗ ਆ ਇੱਕ, ਠੀਕ ਹੈ। ਮੈਂ ਆਪਣੀ ਅਕੈਡਮੀ ਦੇ ਵਿੱਚ ਵੀ ਬੱਚਿਆਂ ਦਾ ਕਰਵਾਇਆ ਹੈ, ਤੇ ਉਹਦਾ ਰੀਜ਼ਨ ਇਹ ਸੀਗਾ ਕਿ ਇੱਕ ਬੱਚੇ ਦਾ ਪੇਪਰ ਕਲੈਸ਼ ਹੋ ਰਿਹਾ ਸੀਗਾ, ਤੇ ਇਸ ਦੇ ਵਿੱਚ ਹੀ ਡਿਊਰੇਸ਼ਨ ਦੇ ਵਿੱਚ ਹੀ ਬਹੁਤ ਸਾਰੇ ਬੱਚਿਆਂ ਦੇ ਹੁਣ ਪੇਪਰ ਵੀ ਕਲੈਸ਼ ਕਰਨਗੇ, ਠੀਕ ਆ। ਕਿਸੇ ਬੱਚੇ ਨੂੰ ਕੋਈ ਇੰਜਰੀ ਹੋ ਸਕਦੀ ਹੈ, ਕਿਸੇ ਬੱਚੇ ਨੂੰ ਵੈਸੇ ਕੋਈ ਘਰ ਦੇ ਵਿੱਚ ਕੋਈ ਬਹੁਤ ਵੱਡੀ ਪ੍ਰੋਬਲਮ ਆ ਸਕਦੀ ਆ। ਤਾਂ ਜੋ ਮੈਨੂੰ ਕਾਲਸ ਐਂਡ ਕੁਆਰੀ ਆਈ ਨੇ, ਉਹਦੇ ਹਿਸਾਬ ਦੇ ਨਾਲ ਮੈਂ ਇਹ ਵੀਡੀਓ ਬਣਾ ਰਿਹਾ, ਤੁਹਾਨੂੰ ਦੱਸਦਾ ਕਿੱਦਾਂ। ਵੀਡੀਓ ਦਾ ਮੇਨ ਟੌਪਿਕ ਹੈ ਕਿ ਟ੍ਰਾਇਲ ਪੋਸਟਪੋਨ ਦਾ, ਠੀਕ ਹੈ। ਤਾਂ ਮੈਂ ਤੁਹਾਨੂੰ ਉਹੀ ਕਲੀਅਰ ਕਰ ਦੇਣਾ ਚਾਹੁੰਦਾ ਕਿ ਟ੍ਰਾਇਲ ਪੋਸਟਪੋਨ ਕਿਹੜਾ ਬੱਚਾ ਕਰਾ ਸਕਦਾ ਹੈ ਤੇ ਕਿਹੜੇ ਬੱਚੇ ਨੂੰ ਲੋੜ ਹੈ, ਕਿਹੜੇ ਬੱਚੇ ਨੂੰ ਨਹੀਂ ਲੋੜ ਹੈ। ਦੋਸਤੋ, ਤੁਸੀਂ ਪੰਜਾਬ ਪੁਲਿਸ ਦਾ ਜਿਹੜਾ ਟ੍ਰਾਇਲ ਆ ਉਹ ਪੋਸਟਪੋਨ ਕਰਾ ਸਕਦੇ ਹੋ, ਠੀਕ ਹੈ। ਇਹਦਾ ਇੱਕ ਪ੍ਰੋਸੈਸ ਹੁੰਦਾ ਹੈ ਪ੍ਰੋਪਰ, ਟ੍ਰਾਇਲ ਪੋਸਟਪੋਨ ਤੁਸੀਂ ਕਿਵੇਂ ਕਰਾਉਣਾ, ਕੀ ਸੀਨ ਹੈ, ਠੀਕ ਆ, ਤੇ ਤੁਹਾਨੂੰ ਕੀ ਡਾਕੂਮੈਂਟ ਚਾਹੀਦਾ ਉਹਦੇ ਲਈ, ਠੀਕ ਆ, ਤੇ ਟ੍ਰਾਇਲ ਪੋਸਟਪੋਨ ਕਿਹਨਾਂ ਬੱਚਿਆਂ ਦਾ ਹੁੰਦਾ ਹੈ, ਕਦੋਂ ਹੁੰਦਾ ਹੈ, ਕਦੋਂ ਤੁਹਾਨੂੰ ਰਿਪਲਾਈ ਆਉਂਦਾ ਹੈ, ਕਦੋਂ ਕੀ ਸੀਨ ਹੁੰਦਾ ਸਾਰਾ, ਉਹ ਇੱਕ ਪ੍ਰੋਪਰ ਇੱਕ ਪ੍ਰੋਸੈਸ ਆ। ਜੇ ਤੁਹਾਡੇ 'ਚੋਂ ਕੋਈ ਬੱਚਾ ਇੱਛੁਕ ਹੈ ਕਿ ਉਹਨੇ ਟ੍ਰਾਇਲ ਪੋਸਟਪੋਨ ਕਰਾਉਣਾ ਹੈ ਫॉर ਸਮ ਰੀਜ਼ਨ, ਠੀਕ ਹੈ, ਕੋਈ ਇਸ਼ੂ ਹੋ ਸਕਦਾ, ਤਾਂ ਉਹ ਮੈਨੂੰ ਕੰਟੈਕਟ ਕਰ ਸਕਦਾ, ਤਾਂ ਮੈਂ ਉਸ ਬੱਚੇ ਨੂੰ ਜਾਣਕਾਰੀ ਹੈ ਜਿਹੜੀ ਦੇ ਦਾਂਗਾ ਕਿ ਕਿੱਦਾਂ ਤੁਸੀਂ ਆਪਣਾ ਟ੍ਰਾਇਲ ਆ ਜਿਹੜਾ ਉਹ ਪੋਸਟਪੋਨ ਆ ਜਿਹੜਾ ਕਰਵਾ ਸਕਦੇ ਹੋ ਅੱਗੇ।